ਇੱਦਾਂ ਜਦੋਂ ਗੁਰਮਤਿ ਸਮਾਗਮ ਹੁੰਦੇ ਨੇ ਨਾ ਪਿਆਰਿਓ, ਗੁੱਸਾ ਨਾ ਕਰਿਓ, ਇਹ ਹਕੀਕਤ ਹੈ ਵੈਸੇ। ਜਦੋਂ ਇੱਦਾਂ ਗੁਰਮਤਿ ਸਮਾਗਮ ਹੁੰਦੇ ਨੇ ਤੇ ਜਦੋਂ ਬੈਠਣਾ ਸ਼ੁਰੂ ਕਰਦੇ ਹਾਂ, ਆਪਾਂ ਪਿਛਲੇ ਪਾਸਿਓਂ ਬੈਠਣਾ ਸ਼ੁਰੂ ਕਰਦੇ ਹਾਂ। ਤੁਸੀਂ ਆਮ ਵੇਖਿਆ ਹੋਵੇਗਾ ਸੰਗਤ ਵਿੱਚ ਜਾ ਕੇ, ਜਦੋਂ ਸੰਗਤ ਬਹਿੰਦੀ ਹੈ ਤੇ ਪਿੱਛੋਂ ਬਹਿਣਾ ਸ਼ੁਰੂ ਕਰਦੀ ਹੈ, ਇਹਦਾ ਮੀਨਿੰਗ ਹੈ ਸਾਡੇ ਮਨ ਵਿੱਚ ਇਹੀ ਹੈ ਕਿ ਅਸੀਂ ਆਪਣੇ ਗੁਰੂ ਤੋਂ ਦੂਰੀ ਬਣਾ ਕੇ ਬੈਠਣਾ ਹੈ। ਤੇ ਜਿਹੜਾ ਸਿੱਖ ਗੁਰੂ ਤੋਂ ਅੱਜ ਦੂਰੀ ਬਣਾ ਰਿਹਾ ਹੈ, ਯਾਦ ਰੱਖਿਓ ਉਹਦੀ ਝੋਲੀ ਕਦੇ ਵੀ ਰਹਿਮਤਾਂ ਦੇ ਨਾਲ ਨਹੀਂ ਭਰੇਗੀ। ਕਿਸੇ ਕਲਾਕਾਰ ਨੇ ਲੱਗਣਾ ਹੋਵੇ, ਸਭ ਤੋਂ ਪਹਿਲੀ ਕੁਰਸੀ ਮੱਲਦਾ ਬੰਦਾ ਜਾ ਕੇ। ਕਿਸੇ ਲੀਡਰ ਨੇ ਆਉਣਾ ਹੋਵੇ, ਸਭ ਤੋਂ ਪਹਿਲਾਂ ਜਾ ਕੇ ਬੈਠਦਾ ਕਿ ਇਹਦੇ ਨਾਲ ਜਾਣ ਪਛਾਣ ਹੋ ਜਾਏ ਮੇਰੀ। ਤੇ ਜਿਹੜਾ ਦੁਨੀਆ ਦਾ ਸ਼ਹਿਨਸ਼ਾਹ ਹੈ, ਜਿਹਦੇ ਵਰਗਾ ਕੋਈ ਹੋ ਹੀ ਨਹੀਂ ਸਕਦਾ, ਅਸੀਂ ਉਸ ਗੁਰੂ ਤੋਂ ਦੂਰੀ ਬਣਾ ਕੇ ਬੈਠਦੇ ਹਾਂ। ਤੇ ਜਦੋਂ ਦੂਰੀ ਬਣਾ ਕੇ ਬਹਿੰਦੇ ਹਾਂ, ਜ਼ਿੰਦਗੀ 'ਚ ਦੁੱਖ ਵਾਪਰਦੇ ਨੇ, ਫਿਰ ਅਸੀਂ ਕਹਿੰਦੇ ਹਾਂ ਪਤਾ ਨਹੀਂ ਰੱਬ ਸਾਡੇ ਨਾਲ ਇੱਦਾਂ ਕਿਉਂ ਕਰਦਾ ਹੈ। ਅਸੀਂ ਤਾਂ ਖੁਦ ਦੂਰੀ ਬਣਾ ਕੇ ਬੈਠਦੇ ਹਾਂ। ਹੋਣਾ ਇਹ ਚਾਹੀਦਾ ਸੀ ਕਿ ਜਦੋਂ ਗੁਰੂ ਦੀ ਗੋਦ ਵਿੱਚ ਆਉਣਾ ਹੈ ਨਾ, ਇੰਨਾ ਮਨ ਵਿੱਚ ਚਾਅ ਹੋਵੇ ਵੀ ਆਪਣੇ ਗੁਰੂ ਦੇ ਨੇੜੇ ਹੋ ਕੇ ਬੈਠਾਂ। ਮੈਂ ਅੱਜ ਕੁਝ ਲੈ ਕੇ ਆਉਣਾ ਹੈ ਆਪਣੇ ਗੁਰੂ ਤੋਂ, ਮੈਂ ਅੱਜ ਰਹਿਮਤਾਂ ਗੁਰੂ ਤੋਂ ਝੋਲੀ ਵਿੱਚ ਪਵਾ ਕੇ ਲੈ ਕੇ ਆਉਣੀਆਂ ਨੇ। ਅੱਜ ਮੈਂ ਆਪਣੇ ਗੁਰੂ ਸਾਹਿਬ ਦੀ ਆਗਿਆ ਨੂੰ ਮੰਨਣਾ ਹੈ। ਅੱਜ ਜਿਹੜਾ ਬਚਨ ਮੇਰੇ ਗੁਰੂ ਸਾਹਿਬ ਜੀ ਕਰਨਗੇ ਨਾ, ਉਹਨਾਂ ਬਚਨਾਂ ਤੇ ਮੈਂ ਪਹਿਰਾ ਦੇਣਾ ਹੈ। ਜਦੋਂ ਇਹ ਸੋਚ ਲੈ ਕੇ, ਇਹ ਸਮਝ ਲੈ ਕੇ, ਇਹ ਸੋਚ ਕੇ ਘਰੋਂ ਤੁਰਾਂਗੇ ਨਾ, ਤੇ ਯਾਦ ਰੱਖਿਓ ਗੁਰੂ ਸਾਹਿਬ ਸਾਡੀ ਝੋਲੀ ਵਿੱਚ ਖੈਰੀਅਤ ਪਾ ਦੇਣਗੇ। ਕਿੰਨਾ ਕੁਝ ਅੱਜ ਜਿੰਨਾ ਕੁਝ ਘਰਾਂ 'ਚ ਹੈ ਨਾ, ਇਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ। ਆਪਾਂ ਇੰਨਾ ਕੁਝ ਨਹੀਂ ਸੀ ਕਮਾ ਸਕਦੇ। ਆਪਣੀ ਕੀ ਔਕਾਤ ਸੀ, ਏਡੀਆਂ ਏਡੀਆਂ ਕੋਠੀਆਂ ਦੇ ਸਾਨੂੰ ਮਾਲਕ ਬਣਾ ਦਿੱਤਾ, ਇੰਨੀਆਂ ਜ਼ਮੀਨਾਂ ਜਾਇਦਾਦਾਂ ਦੀਆਂ ਬਖਸ਼ਿਸ਼ਾਂ ਕਰ ਦਿੱਤੀਆਂ, ਏਡੇ ਵੱਡੇ ਕਾਰੋਬਾਰ ਬਖਸ਼ ਦਿੱਤੇ। ਇਹ ਕਲਗੀਧਰ ਸਾਹਿਬ ਦੀ ਵਡਿਆਈ ਹੈ। ਇਹ ਸਾਡਾ ਆਪਣਾ ਕੁਝ ਵੀ ਨਹੀਂ ਇਹਦੇ ਵਿੱਚ। ਆਪਾਂ ਤਾਂ ਉਹਦੇ ਬੱਚੇ ਹਾਂ ਤੇ ਬੱਚਿਆਂ ਦਾ ਅਰਥ ਹੈ ਆਪਣੇ ਪਿਤਾ ਤੋਂ ਮੰਗਣਾ। ਬੱਚੇ ਜਦੋਂ ਝੋਲੀ ਅੱਡਦੇ ਨੇ ਨਾ, ਆਪਣੇ ਪਿਤਾ ਸਾਹਮਣੇ ਅੱਡਦੇ ਨੇ। ਤੇ ਜਿਹੜਾ ਸਾਡਾ ਪਿਤਾ ਹੈ ਇਹ ਸਾਰੀ ਦੁਨੀਆ ਨਾਲੋਂ ਵੱਡਾ ਹੈ। ਹੋ ਸਕਦਾ ਇੱਥੇ ਦੁਨਿਆਵੀ ਪਿਤਾ ਦਾ ਖਜ਼ਾਨਾ ਖਾਲੀ ਹੋ ਸਕਦਾ ਹੈ, ਪਰ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਿਹੜੇ ਸਾਡੇ ਪਿਤਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਯਾਦ ਰੱਖਿਓ ਗੁਰੂ ਦਾ ਖਜ਼ਾਨਾ ਕਦੇ ਵੀ ਖਾਲੀ ਨਹੀਂ ਹੋਏਗਾ। ਜਿਹਦੇ ਬਾਰੇ ਸਤਿਗੁਰੂ ਨੇ ਬਾਣੀ 'ਚ ਕਿਹਾ ਨਾ, ਮਹਾਰਾਜ ਕਹਿੰਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਣਹਾਰ, ਦਿੰਦਾ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਅਨੇਕਾਂ ਭੰਡਾਰ ਭਰੇ ਨੇ ਅਣਗਿਣਤ, ਜਿਨ੍ਹਾਂ ਦੀ ਦੁਨੀਆ 'ਚ ਕੋਈ ਗਿਣਤੀ ਨਹੀਂ ਹੈ। ਤੇ ਮਹਾਰਾਜ ਕਹਿੰਦੇ ਜਦੋਂ ਏਡੇ ਵੱਡੇ ਖਜ਼ਾਨੇ ਕੋਲ ਆਏਗਾ ਨਾ, ਤੇ ਯਾਦ ਰੱਖੀ ਏਡੇ ਵੱਡੇ ਖਜ਼ਾਨੇ 'ਚੋਂ ਪਤਾ ਨਹੀਂ ਕਿੰਨੀਆਂ ਰਹਿਮਤਾਂ ਗੁਰੂ ਤੇਰੀ ਝੋਲੀ 'ਚ ਪਾ ਦੇਵੇਗਾ।
ਕਿੰਨੀਆਂ ਰਹਿਮਤਾਂ, ਕਿੰਨੀਆਂ ਬਖਸ਼ਿਸ਼ਾਂ ਮਿਲ ਜਾਣਗੀਆਂ। ਪਰ ਮਿਲਣਗੀਆਂ ਤਾਂ ਪਿਆਰਿਓ ਜੇ ਗੁਰੂ ਦੇ ਨੇੜੇ ਆਵਾਂਗੇ, ਜੇ ਦੂਰੀਆਂ ਬਣਾ ਕੇ ਬੈਠਾਂਗੇ, ਜੇ ਭੱਜਾਂਗੇ ਆਪਣੇ ਗੁਰੂ ਤੋਂ, ਜੇ ਗੁਰੂ ਤੋਂ ਪਾਸਾ ਵਟਾਂਗੇ ਨਾ, ਤੇ ਇੱਕ ਗੱਲ ਚੇਤੇ ਰੱਖਿਓ, ਜਿੱਦੇ ਗੁਰੂ ਨੇ ਪਾਸਾ ਵਟ ਲਿਆ ਨਾ, ਉਹਦੇ ਦੁਨੀਆ 'ਚ ਕਿਸੇ ਨੇ ਆਸਰਾ ਨਹੀਂ ਦੇਣਾ। ਜਿੱਦੇ ਗੁਰੂ ਸਾਹਿਬ ਪਾਸਾ ਵਟ ਲੈਂਦੇ, ਮਹਾਰਾਜ ਨੇ ਬਾਣੀ 'ਚ ਕਿਹਾ, ਨਦਰ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਏਂਦਾ। ਜਿੱਦੇ ਗੁਰੂ ਸਾਹਿਬ ਆਪਣੀ ਨਜ਼ਰ ਪੁੱਠੀ ਕਰਦੇ ਨੇ ਨਾ, ਜਿੱਦੇ ਮਹਾਰਾਜ ਪਾਸਾ ਵਟ ਲੈਂਦੇ ਨੇ, ਤੇ ਚੇਤਾ ਰੱਖਿਓ ਫਿਰ ਘਾਹ ਖਾਣ ਵਾਲਿਆਂ ਨੂੰ ਮਾਸ ਤੇ ਮਾਸ ਖਾਣ ਵਾਲਿਆਂ ਨੂੰ ਘਾਹ ਖਾਣਾ ਪੈਂਦਾ ਫਿਰ, ਜਿੱਦੇ ਗੁਰੂ ਸਾਹਿਬ ਪਾਸਾ ਵਟ ਲੈਣ।